ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਜਾ ਸਿੰਘ ਆਪਣੇ ਘਰ ਦੇ ਵਿਹੜੇ ਵਿੱਚ ਮੰਜੇ 'ਤੇ ਪਿਆ ਸੀ। ਰਾਤ ਦੇ ਦੋ ਵਜੇ ਉਸ ਨੂੰ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਵਿਹੜੇ ਵਿੱਚ ਬਹੁਤ ਗਰਮੀ ਸੀ। ਜੇਠ ਹਾੜ੍ਹ ਦਾ ਮਹੀਨਾ ਚੱਲ ਰਿਹਾ ਸੀ। ਉਹ ਕਦੇ ਇੱਧਰ ਪਾਸਾ ਮਾਰਦਾ, ਕਦੇ ਉੱਧਰ, ਪਰ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਆਉਂਦੀ ਵੀ ਕਿਵੇਂ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਸਵੇਰ ਦਾ ਉਸਨੇ ਕੁਝ ਨਹੀਂ ਖਾਧਾ ਸੀ। ਫਿਰ ਉਹ ਉੱਠਿਆ ਤੇ ਰਸੋਈ ਵਿੱਚ ਕੁਝ ਖਾਣ ਲਈ ਲੱਭਣ ਲੱਗਾ, ਪਰ ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਫਿਰ ਉਸਨੇ ਸੋਚਿਆ ਕਿ ਦੁੱਧ ਪੀ ਕੇ ਸੌਂ ਜਾਂਦਾ ਹਾਂ। ਜਦੋਂ ਉਸਨੇ ਫਰਿੱਜ ਖੋਲ੍ਹਿਆ ਤਾਂ ਵੇਖਿਆ ਕਿ ਦੁੱਧ ਵਾਲਾ ਬਰਤਨ ਵੀ ਖਾਲੀ ਸੀ। ਉਹ ਚੁੱਪਚਾਪ ਪਾਣੀ ਪੀ ਕੇ ਵਿਹੜੇ ਵਿੱਚ ਆ ਕੇ ਮੰਜੀ 'ਤੇ ਲੇਟ ਗਿਆ। ਜੇਠ ਹਾੜ੍ਹ ਦੇ ਮਹੀਨੇ ਵਿੱਚ ਖੁੱਲ੍ਹੇ ਅਸਮਾਨ ਹੇਠਾਂ ਉਹ ਬਿਨਾਂ ਪੱਖੇ ਜਾਂ ਕੂਲਰ ਤੋਂ ਪਿਆ ਸੀ। ਇੰਨੀ ਗਰਮੀ ਦੇ ਵਿੱਚ ਬਿਨਾਂ ਪੱਖੇ ਜਾਂ ਕੂਲਰ ਦੇ ਨੀਂਦ ਆ ਵੀ ਕਿਵੇਂ ਸਕਦੀ ਹੈ, ਜਦ ਕਿ ਉਸ ਦਾ ਪੁੱਤਰ ਤੇ ਨੂੰਹ ਆਪਣੇ ਕਮਰੇ ਵਿੱਚ ਏਸੀ ਲਗਾ ਕੇ ਸੁੱਤੇ ਹੋਏ ਸਨ। ਦਰਅਸਲ ਗਰਜਾ ਸਿੰਘ ਦਾ ਪੁੱਤਰ ਅਤੇ ਨੂੰਹ ਕਿਸੇ ਵਿਆਹ ਵਿੱਚ ਗਏ ਸੀ। ਉਸ ਦੀ ਨੂੰਹ ਸਵੇਰ ਦੀਆਂ ਦੋ ਬੇਹੀਆਂ ਰੋਟੀਆਂ ਡੱਬੇ ਵਿੱਚ ਰੱਖ ਕੇ ਆਪਣੇ ਸਹੁਰੇ ਨੂੰ ਕਹਿ ਗਈ ਸੀ ਕਿ ਤੁਸੀਂ ਇਹ ਰੋਟੀਆਂ ਚਾਹ ਬਣਾ ਕੇ ਚਾਹ ਨਾਲ ਖਾ ਲਿਓ। ਅਕਸਰ ਇੱਦਾਂ ਹੀ ਹੁੰਦਾ ਸੀ, ਜਦੋਂ ਉਸ ਦੇ ਪੁੱਤਰ ਨੂੰਹ ਨੇ ਕਿਤੇ ਬਾਹਰ ਜਾਣਾ ਹੁੰਦਾ ਸੀ ਤਾਂ ਉਹਦੀ ਨੂੰਹ ਉਸ ਲਈ ਬੇਹੀਆਂ ਰੋਟੀਆਂ ਰੱਖ ਜਾਂਦੀ ਸੀ। ਵਿਆਹ ਤੋਂ ਆਉਂਦੇ-ਆਉਂਦੇ ਗਰਜਾ ਸਿੰਘ ਦੇ ਪੁੱਤਰ ਤੇ ਨੂੰਹ ਨੂੰ ਬਾਰਾਂ ਵੱਜ ਗਏ। ਉਸ ਤੋਂ ਪਹਿਲਾਂ ਗਰਜਾ ਸਿੰਘ ਨੇ ਵੇਖਿਆ ਕਿ ਰਸੋਈ ਵਿੱਚ ਕੁਝ ਖਾਣ ਲਈ ਹੋਵੇ ਤਾਂ ਮੈਂ ਖਾ ਕੇ ਸੌਂ ਜਾਂਦਾ ਹਾਂ, ਪਰ ਰਸੋਈ ਵਿੱਚ ਕੁਝ ਵੀ ਨਹੀਂ ਸੀ, ਕਿਉਂਕਿ ਜਿਹੜੀਆਂ ਦੋ ਬੇਹੀਆਂ ਰੋਟੀਆਂ ਉਹਦੀ ਨੂੰਹ ਰੱਖ ਕੇ ਗਈ ਸੀ, ਉਹ ਉਸਨੇ ਦੁਪਹਿਰ ਦੀ ਚਾਹ ਨਾਲ ਖਾ ਲਈਆਂ ਸੀ। ਫਿਰ ਉਸਨੂੰ ਲੱਗਾ ਕਿ ਸ਼ਾਮ ਨੂੰ ਉਸਦੇ ਨੂੰਹ ਪੁੱਤਰ ਆਉਣਗੇ ਤਾਂ ਉਸ ਦੀ ਨੂੰਹ ਖਾਣਾ ਬਣਾਵੇਗੀ, ਪਰ ਜਦੋਂ ਉਸਦੇ ਨੂੰਹ ਪੁੱਤਰ ਲੇਟ ਆਏ ਤਾਂ ਗਰਜਾ ਸਿੰਘ ਦੀ ਹਿੰਮਤ ਨਹੀਂ ਹੋਈ ਕਿ ਉਹ ਆਪਣੀ ਨੂੰਹ ਨੂੰ ਖਾਣਾ ਬਣਾਉਣ ਲਈ ਕਹੇ। ਭਾਵੇਂ ਕਿ ਉਹਨਾਂ ਦੇ ਆਉਣ ਤੱਕ ਉਹ ਜਾਗਦਾ ਹੀ ਪਿਆ ਸੀ, ਪਰ ਉਸਨੇ ਆਪਣੇ ਪੁੱਤਰ ਨੂੰ ਨੂੰਹ ਨੂੰ ਖਾਣਾ ਖਾਣ ਲਈ ਨਹੀਂ ਕਿਹਾ, ਕਿਉਂਕਿ ਗਰਜਾ ਸਿੰਘ ਨੂੰ ਪਤਾ ਸੀ ਕਿ ਉਸ ਦੀ ਨੂੰਹ ਨੇ ਉਸ ਲਈ ਖਾਣਾ ਨਹੀਂ ਬਣਾਉਣਾ। ਇਸ ਲਈ ਉਹ ਚੁੱਪਚਾਪ ਲੇਟਿਆ ਰਿਹਾ। ਪਰ ਰਾਤ ਦੇ ਦੋ ਵਜੇ ਤੱਕ ਉਸ ਨੂੰ ਨੀਂਦ ਨਹੀਂ ਸੀ ਆਈ, ਕਿਉਂਕਿ ਇੰਨੇ ਵੱਡੇ ਦਿਨ ਸਾਰਾ ਦਿਨ ਦੋ ਰੋਟੀਆਂ ਨਾਲ ਕਿੱਥੇ ਗੁਜ਼ਾਰਾ ਹੁੰਦਾ ਹੈ। ਹੁਣ ਗਰਜਾ ਸਿੰਘ ਪਿਆ ਇਹ ਸੋਚ ਰਿਹਾ ਸੀ ਕਿ ਕਦੋਂ ਸਵੇਰ ਹੋਵੇ ਤੇ ਉਸ ਦੀ ਨੂੰਹ ਉਸ ਲਈ ਕੁਝ ਖਾਣ ਨੂੰ ਬਣਾ ਕੇ ਦੇਵੇ। ਇਸ ਤਰ੍ਹਾਂ ਸੋਚਦੇ-ਸੋਚਦੇ ਉਸ ਦੀ ਅੱਖ ਲੱਗ ਗਈ। ਸਵੇਰੇ ਛੇ ਵਜੇ ਕੁੱਕਰ ਦੀ ਸੀਟੀ ਨਾਲ ਗਰਜਾ ਸਿੰਘ ਦੀ ਅੱਖ ਖੁੱਲ੍ਹੀ, ਜਦੋਂ ਉਸਨੇ ਦੇਖਿਆ ਕਿ ਉਸ ਦੀ ਨੂੰਹ ਉਸ ਦੇ ਸਿਰਹਾਣੇ ਖੜ੍ਹੀ ਉੱਚੀ-ਉੱਚੀ ਬੋਲ ਰਹੀ ਸੀ ਤੇ ਕਹਿ ਰਹੀ ਸੀ, "ਹੁਣ ਤੱਕ ਸੁੱਤੇ ਪਏ ਹੋ, ਇਹ ਸੌਣ ਦਾ ਕੋਈ ਟਾਈਮ ਹੈ? ਜਲਦੀ ਉੱਠੋ, ਆਹ ਚਾਹ ਪੀਓ ਅਤੇ ਬੱਚਿਆਂ ਨੂੰ ਸਕੂਲ ਛੱਡ ਕੇ ਆਓ। ਸਬਜ਼ੀ ਲੈ ਕੇ ਆਉਣੀ ਹੈ, ਹੋਰ ਵੀ ਕਿੰਨੇ ਕੰਮ ਕਰਨ ਵਾਲੇ ਪਏ ਨੇ, ਮੈਂ ਇਕੱਲੀ ਕਿੱਧਰ-ਕਿੱਧਰ ਹੋਵਾਂ, ਜਲਦੀ ਨਾਲ ਚਾਹ ਪੀ ਕੇ ਉੱਠੋ।" ਗਰਜਾ ਸਿੰਘ ਨੇ ਫਟਾਫਟ ਚਾਹ ਪੀਤੀ ਤੇ ਆਪਣੇ ਪੋਤੇ-ਪੋਤੀ ਨੂੰ ਲੈ ਕੇ ਸਕੂਲ ਛੱਡਣ ਚਲਾ ਗਿਆ। ਸਕੂਲੋਂ ਆਉਂਦੇ ਹੋਏ ਉਹ ਸਬਜ਼ੀਆਂ ਲੈ ਕੇ ਆਇਆ। ਜਦੋਂ ਉਹ ਸਬਜ਼ੀ ਲੈ ਕੇ ਆਇਆ ਤਾਂ ਉਸ ਦੀ ਨੂੰਹ ਨੇ ਉਸ ਨੂੰ ਹੁਕਮ ਲਗਾ ਦਿੱਤਾ ਕਿ ਅੱਜ ਮੇਰੇ ਪੇਕੇ ਆਉਣ ਵਾਲੇ ਨੇ, ਜਲਦੀ ਨਾਲ ਆਪਣਾ ਮੰਜਾ ਚੁੱਕ ਕੇ ਕਮਰੇ ਵਿੱਚ ਲਗਾ ਦਿਓ, ਪੂਰੇ ਘਰ ਨੂੰ ਕਬਾੜਖਾਨਾ ਬਣਾ ਕੇ ਰੱਖਦੇ ਹੋ। ਉਸ ਤੋਂ ਬਾਅਦ ਮੇਰੀ ਮਦਦ ਕਰੋ, ਸਬਜ਼ੀਆਂ ਨੂੰ ਕੱਟ ਦਿਓ। ਕੱਪੜੇ ਧੋਤੇ ਪਏ ਨੇ, ਉਹਨਾਂ ਨੂੰ ਛੱਤ 'ਤੇ ਸੁੱਕਣੇ ਪਾ ਆਓ। ਗਰਜਾ ਸਿੰਘ ਨੇ ਆਪਣੀ ਮੰਜੀ ਉਠਾਈ ਤੇ ਕਮਰੇ ਵਿੱਚ ਰੱਖ ਆਇਆ। ਉਸ ਤੋਂ ਬਾਅਦ ਉਹ ਸਬਜ਼ੀਆਂ ਕੱਟਣ ਲੱਗਾ। ਸਬਜ਼ੀ ਕੱਟਣ ਤੋਂ ਬਾਅਦ ਉਹ ਸਾਰੇ ਕੱਪੜੇ ਵੀ ਸੁੱਕਣੇ ਪਾ ਆਇਆ। ਇੰਨੇ ਕੰਮ ਕਰਨ ਤੋਂ ਬਾਅਦ ਉਹ ਰਸੋਈ ਵਿੱਚ ਆਪਣੀ ਨੂੰਹ ਕੋਲ ਆਇਆ, ਜਿੱਥੇ ਉਸ ਦੀ ਨੂੰਹ ਖਾਣਾ ਬਣਾ ਰਹੀ ਸੀ। ਰਸੋਈ ਵਿੱਚੋਂ ਆ ਰਹੀ ਖਾਣੇ ਦੀ ਸੁਗੰਧ ਨੇ ਗਰਜਾ ਸਿੰਘ ਦੀ ਭੁੱਖ ਨੂੰ ਹੋਰ ਵਧਾ ਦਿੱਤਾ ਸੀ। ਉਸਨੇ ਆਪਣੀ ਨੂੰਹ ਨੂੰ ਕਿਹਾ ਕਿ ਪੁੱਤਰ, ਮੈਂ ਘਰ ਦੇ ਸਾਰੇ ਕੰਮ ਕਰ ਦਿੱਤੇ ਨੇ, ਹੁਣ ਮੈਨੂੰ ਰੋਟੀ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਕੱਲ੍ਹ ਦੁਪਹਿਰ ਦੀ ਰੋਟੀ ਖਾਧੀ ਹੈ, ਰਾਤ ਵੀ ਮੈਂ ਕੁਝ ਨਹੀਂ ਖਾਧਾ। ਇਹ ਸੁਣ ਕੇ ਉਸ ਦੀ ਨੂੰਹ ਕਹਿਣ ਲੱਗੀ, ਤੁਹਾਡਾ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਤੁਹਾਨੂੰ ਖਾਣਾ ਨਹੀਂ ਦਿੰਦੀ? ਗੱਲ ਸੁਣੋ, ਮੇਰੇ ਪੇਕੇ ਆਉਣ ਵਾਲੇ ਨੇ, ਜਦੋਂ ਉਹ ਆ ਕੇ ਖਾਣਾ ਖਾ ਲੈਣਗੇ ਤਾਂ ਉਸ ਤੋਂ ਬਾਅਦ ਮੈਂ ਤੁਹਾਨੂੰ ਖਾਣਾ ਦੇਵਾਂਗੀ, ਕਿਉਂਕਿ ਜੇ ਖਾਣਾ ਘੱਟ ਰਹਿ ਗਿਆ ਫਿਰ ਮੈਂ ਕਿੱਥੋਂ ਪੂਰਾ ਕਰਾਂਗੀ। ਓਨਾ ਟਾਈਮ ਤੁਸੀਂ ਆਹ ਬਿਸਕੁਟ ਖਾ ਲਓ। ਬਿਸਕੁਟਾਂ ਦਾ ਛੋਟਾ ਜਿਹਾ ਪੈਕਟ ਗਰਜਾ ਸਿੰਘ ਦੇ ਹੱਥ ਵਿੱਚ ਧਰਦੀ ਹੋਈ ਉਸ ਨੂੰ ਕੜਾਕ ਕਰਦੀ ਬੋਲੀ। ਆਪਣੀ ਨੂੰਹ ਦੀ ਇਸ ਉੱਚੀ ਆਵਾਜ਼ ਨੂੰ ਸੁਣ ਕੇ ਗਰਜਾ ਸਿੰਘ ਕੰਬਣ ਲੱਗ ਗਿਆ ਤੇ ਚੁੱਪਚਾਪ ਬਿਸਕੁਟਾਂ ਦਾ ਪੈਕਟ ਫੜ ਕੇ ਆਪਣੇ ਕਮਰੇ ਅੰਦਰ ਆ ਗਿਆ। ਪਹਿਲਾਂ ਉਸ ਦਾ ਜੀਅ ਕਰਦਾ ਸੀ ਕਿ ਉਹ ਆਪਣੀ ਨੂੰਹ ਦੀਆਂ ਗੱਲਾਂ ਦਾ ਜਵਾਬ ਦੇਵੇ, ਪਰ ਫਿਰ ਉਸਨੇ ਸੋਚਿਆ ਕਿ ਘਰ ਵਿੱਚ ਕਲੇਸ਼ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਉਹ ਬੋਲੇਗਾ ਤਾਂ ਉਸ ਦੀ ਨੂੰਹ ਉਸ ਦੇ ਪੁੱਤਰ ਕੋਲ ਉਸ ਦੀ ਸ਼ਿਕਾਇਤ ਲਾਵੇਗੀ ਤੇ ਉਸ ਦਾ ਪੁੱਤਰ ਵੀ ਆਪਣੀ ਪਤਨੀ ਦੀ ਹੀ ਸਾਈਡ ਲਵੇਗਾ। ਇਹ ਸੋਚ ਕੇ ਉਹ ਕਮਰੇ ਵਿੱਚ ਆ ਕੇ ਬਿਸਕੁਟ ਖਾਣ ਲੱਗ ਪਿਆ ਤੇ ਬਿਸਕੁਟ ਖਾਂਦੇ-ਖਾਂਦੇ ਉਹ ਸੋਚ ਰਿਹਾ ਸੀ ਕਿ ਕੀ ਨਹੀਂ ਕੀਤਾ ਸੀ ਮੈਂ ਆਪਣੇ ਪੁੱਤਰ ਨੂੰ ਪੜ੍ਹਾਉਣ ਲਿਖਾਉਣ ਲਈ। ਉਹ ਤੇ ਉਸ ਦੀ ਪਤਨੀ ਨੇ ਕਿੰਨੀ ਮਿਹਨਤ ਨਾਲ ਆਪਣੇ ਪੁੱਤਰ ਨੂੰ ਪਾਲਿਆ ਸੀ, ਪਰ ਉਸ ਦੀ ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਉਸ ਦੇ ਪੁੱਤਰ ਨੇ ਕਦੇ ਵੀ ਉਸ ਦਾ ਹਾਲ-ਚਾਲ ਨਹੀਂ ਸੀ ਪੁੱਛਿਆ, ਕਦੇ ਵੀ ਉਸ ਕੋਲ ਆ ਕੇ ਮੰਜੇ 'ਤੇ ਨਹੀਂ ਸੀ ਬੈਠਿਆ, ਕਦੇ ਵੀ ਉਸ ਨੂੰ ਨਹੀਂ ਪੁੱਛਿਆ ਸੀ ਕਿ ਤੂੰ ਖਾਣਾ ਖਾਧਾ ਜਾਂ ਨਹੀਂ। ਇਹ ਸੋਚਦੇ-ਸੋਚਦੇ ਗਰਜਾ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਗਰਜਾ ਸਿੰਘ ਦੀ ਪਤਨੀ ਪ੍ਰਸੰਨ ਕੌਰ ਦੀ ਮੌਤ ਹੋਈ ਨੂੰ ਪੂਰੇ ਗਿਆਰਾਂ ਸਾਲ ਹੋ ਚੁੱਕੇ ਸੀ। ਜਦੋਂ ਗਰਜਾ ਸਿੰਘ ਦਾ ਪੁੱਤਰ ਛੋਟਾ ਸੀ ਤਾਂ ਗਰਜਾ ਸਿੰਘ ਦੀ ਛੋਟੀ ਜਿਹੀ ਦੁਕਾਨ ਸੀ। ਉਸ ਨੇ ਦੁਕਾਨ ਤੋਂ ਬਾਅਦ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਇੱਕ ਵੱਡਾ ਕਾਰੋਬਾਰ ਖੜ੍ਹਾ ਕਰ ਲਿਆ। ਵਧੀਆ ਸ਼ੋਅਰੂਮ ਬਣਾ ਲਿਆ ਸੀ, ਕਿਉਂਕਿ ਉਸ ਨੂੰ ਇਹ ਸੀ ਕਿ ਮੇਰੀ ਆਪਣੀ ਉਮਰ ਤਾਂ ਗਰੀਬੀ ਵਿੱਚ ਲੰਘੀ ਹੈ, ਪਰ ਮੈਂ ਆਪਣੇ ਪੁੱਤਰ ਨੂੰ ਗਰੀਬੀ ਵਿੱਚ ਨਹੀਂ ਵੇਖ ਸਕਦਾ। ਉਸ ਨੇ ਦਿਨ ਰਾਤ ਮਿਹਨਤ ਕੀਤੀ। ਉਸ ਦੀ ਪਤਨੀ ਪ੍ਰਸੰਨ ਕੌਰ ਨੇ ਉਸ ਦਾ ਬਹੁਤ ਸਾਥ ਦਿੱਤਾ। ਉਸ ਨੇ ਆਪਣੇ ਬੇਟੇ ਨੂੰ ਵਧੀਆ ਪੜ੍ਹਾਇਆ ਲਿਖਾਇਆ ਤੇ ਉਸ ਨੂੰ ਇੱਕ ਵੱਡਾ ਕਾਰੋਬਾਰ ਖੜ੍ਹਾ ਕਰਕੇ ਦੇ ਦਿੱਤਾ। ਫਿਰ ਉਸ ਦੀ ਸ਼ਾਦੀ ਉਸ ਦੀ ਪਸੰਦ ਦੀ ਕੁੜੀ ਨਾਲ ਕਰਵਾ ਦਿੱਤੀ। ਜਦੋਂ ਤੱਕ ਗਰਜਾ ਸਿੰਘ ਦੀ ਪਤਨੀ ਪ੍ਰਸੰਨ ਕੌਰ ਜਿਉਂਦੀ ਸੀ ਤਾਂ ਉਹਨਾਂ ਦੇ ਘਰ ਵਿੱਚ ਪੂਰੀ ਪੁੱਛ ਪੜਤਾਲ ਸੀ। ਗਰਜਾ ਸਿੰਘ ਆਪਣੀ ਦੁਕਾਨ ਸੰਭਾਲਦਾ ਸੀ। ਉਸ ਦਾ ਪੁੱਤ ਇੱਕ ਵੱਡਾ ਵਪਾਰੀ ਬਣ ਗਿਆ ਸੀ। ਉਹ ਦੇਣ ਲੈਣ ਦੇ ਕੰਮ ਕਰਦਾ ਸੀ। ਗਰਜਾ ਸਿੰਘ ਦੀ ਪਤਨੀ ਪ੍ਰਸੰਨ ਕੌਰ ਆਪਣੀ ਨੂੰਹ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਸੀ। ਜ਼ਿੰਦਗੀ ਵਧੀਆ ਲੰਘ ਰਹੀ ਸੀ, ਪਰ ਅਚਾਨਕ ਪ੍ਰਸੰਨ ਕੌਰ ਦੀ ਮੌਤ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਪਹਿਲਾਂ ਗਰਜਾ ਸਿੰਘ ਦੁਕਾਨ ਉੱਤੇ ਜਾ ਬੈਠਦਾ ਸੀ, ਪਰ ਹੌਲੀ-ਹੌਲੀ ਉਸ ਦੇ ਪੁੱਤਰ ਨੂੰਹ ਦਾ ਵਰਤਾਓ ਉਸ ਦੇ ਪ੍ਰਤੀ ਬਦਲਦਾ ਗਿਆ। ਦੋ ਤਿੰਨ ਦਿਨਾਂ ਲਈ ਗਰਜਾ ਸਿੰਘ ਬਿਮਾਰ ਕੀ ਹੋਇਆ ਤਾਂ ਉਸ ਦੇ ਪੁੱਤਰ ਨੇ ਉਸ ਨੂੰ ਦੁਕਾਨ 'ਤੇ ਬੈਠਣ ਤੋਂ ਮਨ੍ਹਾ ਕਰ ਦਿੱਤਾ। ਉਸ ਨੂੰ ਕਹਿਣ ਲੱਗਿਆ ਕਿ ਤੁਸੀਂ ਬੁੱਢੇ ਹੋ ਚੁੱਕੇ ਹੋ, ਜੇ ਤੁਹਾਨੂੰ ਕੁਝ ਹੋ ਗਿਆ, ਜ਼ਿਆਦਾ ਬਿਮਾਰ ਹੋ ਗਏ ਤਾਂ ਤੁਹਾਡੀ ਸੇਵਾ ਸੰਭਾਲ ਕੌਣ ਕਰੇਗਾ, ਕਿਉਂਕਿ ਮੇਰੇ ਕੋਲ ਸਮਾਂ ਨਹੀਂ ਹੈ। ਪਰ ਗਰਜਾ ਸਿੰਘ ਨੇ ਕਿਹਾ ਸੀ ਕਿ ਪੁੱਤਰ, ਦੋ ਚਾਰ ਦਿਨਾਂ ਵਿੱਚ ਮੈਂ ਠੀਕ ਹੋ ਜਾਵਾਂਗਾ, ਪਰ ਉਸ ਤੋਂ ਬਾਅਦ ਮੈਂ ਦੁਕਾਨ ਵਧੀਆ ਸੰਭਾਲ ਸਕਦਾ ਹਾਂ। ਉਸ ਦਾ ਪੁੱਤਰ ਨਹੀਂ ਚਾਹੁੰਦਾ ਸੀ ਕਿ ਉਹ ਦੁਕਾਨ ਸੰਭਾਲੇ। ਗਰਜਾ ਸਿੰਘ ਸੋਚ ਰਿਹਾ ਸੀ ਕਿ ਜੇ ਮੈਂ ਦੁਕਾਨ ਉੱਪਰ ਬੈਠਦਾ ਸੀ ਤਾਂ ਮੇਰੇ ਕੋਲ ਪੈਸੇ ਵੀ ਹੁੰਦੇ ਸੀ। ਹੁਣ ਨੂੰਹ ਪੁੱਤਰ ਮੈਨੂੰ ਇੱਕ ਫੁੱਟੀ ਕੌਡੀ ਵੀ ਵਰਤਣ ਲਈ ਨਹੀਂ ਦਿੰਦੇ। ਆਪਣੇ ਹੀ ਘਰ ਵਿੱਚ ਮੈਨੂੰ ਕੈਦ ਹੋ ਗਈ ਹੈ। ਮੈਂ ਕਿਤੇ ਵੀ ਆਜ਼ਾਦੀ ਨਾਲ ਖੜ੍ਹ ਬੈਠ ਨਹੀਂ ਸਕਦਾ, ਖੁੱਲ੍ਹ ਕੇ ਖਾ ਪੀ ਨਹੀਂ ਸਕਦਾ। ਜੇ ਮੇਰੇ ਕੋਲ ਚਾਰ ਪੈਸੇ ਹੋਣ ਤਾਂ ਮੈਂ ਬਾਹਰੋਂ ਕੁਝ ਖਰੀਦ ਕੇ ਖਾ ਸਕਾਂ। ਇਹ ਸਾਰੀਆਂ ਗੱਲਾਂ ਸੋਚਦੇ ਹੋਏ ਗਰਜਾ ਸਿੰਘ ਡੂੰਘੀ ਉਦਾਸੀ ਦੇ ਵਿੱਚ ਚਲਿਆ ਗਿਆ। ਗਰਜਾ ਸਿੰਘ ਦੇ ਪੋਤਾ ਤੇ ਪੋਤੀ ਉਸ ਦਾ ਬਹੁਤ ਮੋਹ ਕਰਦੇ ਸੀ। ਜਦੋਂ ਵੀ ਉਹ ਸਕੂਲੋਂ ਆਉਂਦੇ ਤਾਂ ਆਪਣੇ ਦਾਦਾ ਜੀ ਕੋਲ ਜਾਂਦੇ। ਜਿੰਨਾ ਸਮਾਂ ਉਹ ਆਪਣੇ ਦਾਦਾ ਜੀ ਨਾਲ ਗੱਲਾਂ ਨਾ ਕਰ ਲੈਂਦੇ ਤਾਂ ਉਹਨਾਂ ਦਾ ਦਿਲ ਨਾ ਲੱਗਦਾ। ਭਾਵੇਂ ਕਿ ਗਰਜਾ ਸਿੰਘ ਦੀ ਨੂੰਹ ਨੂੰ ਆਪਣੇ ਬੱਚਿਆਂ ਦਾ ਉਸ ਦੇ ਸਹੁਰੇ ਨਾਲ ਇੰਨਾ ਪਿਆਰ ਪਸੰਦ ਨਹੀਂ ਸੀ, ਪਰ ਫਿਰ ਵੀ ਬੱਚੇ ਅੱਖ ਬਚਾ ਕੇ ਆਪਣੇ ਦਾਦਾ ਜੀ ਕੋਲ ਚਲੇ ਜਾਂਦੇ ਸੀ। ਗਰਜਾ ਸਿੰਘ ਦੀ ਨੂੰਹ ਦੇ ਪੇਕੇ ਆ ਚੁੱਕੇ ਸੀ। ਉਸ ਦੀ ਨੂੰਹ ਆਪਣੇ ਪੇਕਿਆਂ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ।
ਗਰਜਾ ਸਿੰਘ ਦਾ ਦਿਲ ਕਰਦਾ ਸੀ ਕਿ ਉਹ ਵੀ ਰਿਸ਼ਤੇਦਾਰਾਂ ਵਿੱਚ ਜਾ ਕੇ ਬੈਠੇ, ਪਰ ਉਸ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ। ਉੱਚੀ-ਉੱਚੀ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਤੇ ਖਾਣਾ ਖਾਈ ਜਾ ਰਿਹਾ ਸੀ। ਇੰਨੇ ਨੂੰ ਰਸੋਈ ਵਿੱਚੋਂ ਤਰ੍ਹਾਂ-ਤਰ੍ਹਾਂ ਦੇ ਪਕਵਾਨਾਂ ਦੀ ਸੁਗੰਧ ਆਉਣ ਲੱਗੀ। ਗਰਜਾ ਸਿੰਘ ਉਡੀਕ ਰਿਹਾ ਸੀ ਕਿ ਕਦੋਂ ਉਸ ਦੀ ਨੂੰਹ ਦੇ ਪੇਕੇ ਖਾਣਾ ਖਾਣ ਤੇ ਉਸ ਦੀ ਨੂੰਹ ਉਸ ਲਈ ਖਾਣ ਨੂੰ ਕੁਝ ਦੇਵੇ, ਪਰ ਉਹ ਪਾਣੀ ਪੀ-ਪੀ ਕੇ ਆਪਣੀ ਭੁੱਖ ਮਿਟਾਉਣ ਦੀ ਨਾਕਾਮ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸ ਨੂੰ ਲੱਗਿਆ ਕਿ ਉਸ ਦੀ ਪਾਣੀ ਵਾਲੀ ਬੋਤਲ ਵੀ ਖਾਲੀ ਹੋ ਗਈ ਹੈ ਤਾਂ ਉਹ ਰਸੋਈ ਵਿੱਚ ਪਾਣੀ ਪੀਣ ਗਿਆ। ਜਦੋਂ ਉਹ ਰਸੋਈ ਵਿੱਚ ਜਾਣ ਲੱਗਿਆ ਤਾਂ ਉਸ ਦੀ ਨੂੰਹ ਦੀ ਮਾਂ ਬੋਲੀ ਕਿ ਦੀਪੀ, ਤੂੰ ਆਪਣੇ ਸਹੁਰੇ ਤੋਂ ਕੋਈ ਕੰਮ ਕਰਵਾਉਂਦੀ ਹੈ ਕਿ ਸਾਰਾ ਦਿਨ ਵਿਹਲੇ ਬੈਠੇ ਨੂੰ ਹੀ ਰੋਟੀਆਂ ਦਿੰਦੀ ਹੈ? ਤਾਂ ਗਰਜਾ ਸਿੰਘ ਦੀ ਨੂੰਹ ਦੀਪੀ ਕਹਿਣ ਲੱਗੀ ਕਿ ਮੰਮੀ ਜੀ, ਹੁਣ ਉਹ ਬਜ਼ੁਰਗ ਹੋ ਗਏ ਨੇ, ਇਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ, ਪਰ ਫਿਰ ਵੀ ਥੋੜ੍ਹਾ ਬਹੁਤ ਕੰਮ ਤਾਂ ਮੈਂ ਕਰਵਾ ਹੀ ਲੈਂਦੀ ਹਾਂ। ਸਾਰਾ ਦਿਨ ਵਿਹਲਿਆਂ ਨੂੰ ਰੋਟੀ ਕੌਣ ਦੇਵੇ? ਇਹ ਕਹਿ ਕੇ ਉਹ ਦੋਨੇ ਖਿੜਖਿੜਾ ਕੇ ਹੱਸੀਆਂ ਅਤੇ ਬਾਹਰ ਚਲੀਆਂ ਗਈਆਂ। ਗਰਜਾ ਸਿੰਘ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਸ ਦਾ ਦਿਲ ਕਰਦਾ ਸੀ ਕਿ ਉਹ ਕਹੇ ਕਿ ਜਿਹੜੇ ਘਰ ਵਿੱਚ ਤੇਰੀ ਧੀ ਮਹਾਰਾਣੀ ਬਣੀ ਬੈਠੀ ਹੈ, ਇਹ ਘਰ ਮੈਂ ਆਪਣੀ ਮਿਹਨਤ ਨਾਲ ਬਣਾਇਆ ਹੈ, ਪਰ ਉਹ ਚੁੱਪ ਰਿਹਾ। ਆਪਣੀ ਨੂੰਹ ਦੀ ਗੱਲ ਉਸ ਦੇ ਦਿਲ 'ਤੇ ਲੱਗੀ। ਜਦੋਂ ਉਹ ਗਲਾਸ ਚੁੱਕ ਕੇ ਪਾਣੀ ਪੀਣ ਲੱਗਿਆ ਤਾਂ ਉਸ ਦੇ ਹੱਥ ਕੰਬ ਗਏ ਤੇ ਗਲਾਸ ਨੀਚੇ ਡਿੱਗ ਗਿਆ। ਪੂਰੀ ਰਸੋਈ ਵਿੱਚ ਪਾਣੀ ਫੈਲ ਗਿਆ। ਗਲਾਸ ਡਿੱਗਣ ਦੀ ਆਵਾਜ਼ ਸੁਣ ਕੇ ਉਸ ਦੀ ਨੂੰਹ ਭੱਜੀ-ਭੱਜੀ ਆਈ ਅਤੇ ਕਹਿਣ ਲੱਗੀ, ਪਾਪਾ ਜੀ, ਜਦੋਂ ਤੁਹਾਨੂੰ ਕਿਹਾ ਹੈ ਤੁਸੀਂ ਰਸੋਈ ਵਿੱਚ ਨਹੀਂ ਵੜਨਾ, ਫਿਰ ਤੁਸੀਂ ਰਸੋਈ ਵਿੱਚ ਕੀ ਲੈਣ ਆਏ ਹੋ? ਸਾਰਾ ਦਿਨ ਤੁਸੀਂ ਪਾਣੀ ਪੀਂਦੇ ਰਹਿੰਦੇ ਹੋ, ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠ ਸਕਦੇ। ਗਰਜਾ ਸਿੰਘ ਨੇ ਕਿਹਾ ਕਿ ਪੁੱਤਰ, ਮੈਨੂੰ ਭੁੱਖ ਲੱਗੀ ਹੈ। ਸਵੇਰ ਦੀ ਮੈਂ ਸਿਰਫ ਇੱਕ ਕੱਪ ਚਾਹ ਪੀਤੀ ਹੈ, ਉਸ ਤੋਂ ਬਾਅਦ ਕੁਝ ਵੀ ਨਹੀਂ ਖਾਧਾ। ਮੈਂ ਤਾਂ ਪਾਣੀ ਪੀ ਕੇ ਆਪਣੀ ਭੁੱਖ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਉਸ ਦੀ ਨੂੰਹ ਉਸ ਨੂੰ ਬੋਲ ਰਹੀ ਸੀ ਤਾਂ ਉਸ ਦਾ ਪੁੱਤ ਆ ਕੇ ਬੋਲਣ ਲੱਗਿਆ ਕਿ ਬਾਪੂ ਜੀ, ਜਦੋਂ ਤੁਹਾਨੂੰ ਦੀਪੀ ਨੇ ਰਸੋਈ ਵਿੱਚ ਜਾਣ ਤੋਂ ਮਨ੍ਹਾ ਕੀਤਾ ਹੈ ਤਾਂ ਤੁਸੀਂ ਵਾਰ-ਵਾਰ ਰਸੋਈ ਵਿੱਚ ਕਿਉਂ ਆਉਂਦੇ ਹੋ? ਸਾਰਾ ਦਿਨ ਘਰ ਦਾ ਮਾਹੌਲ ਖਰਾਬ ਰੱਖਦੇ ਹੋ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।